ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਸ਼ਹਿਰ ਵਾਸੀਆਂ ਨੂੰ ਕਿ ਸਾਨੂੰ ਪਿਛਲੇ ਦਿਨੀਂ ਕੇਂਦਰ ਸਰਕਾਰ ਦੀ ਸਪੈਸ਼ਲ ਅਸੈਸਮੈਂਟ ਗ੍ਰਾਂਟ ਆਈ ਸੀ 27 ਕਰੋੜ ਦੀ। ਉਹਦੇ ਅਸੀਂ ਟੈਂਡਰ ਲਾ ਕੇ ਤੇ ਲਗਭਗ ਪਿਛਲੇ ਮਹੀਨੇ 12 ਤਰੀਕ ਨੂੰ ਅਸੀਂ ਵਰਕ ਆਰਡਰ ਕਰ ਦਿੱਤੇ, ਜਿਹਨੂੰ ਅੱਜ ਲਗਭਗ ਮਹੀਨਾ ਹੀ ਹੋ ਗਿਆ। ਤੇ ਉਹ ਕੰਮ ਜਿਹੜੇ ਆ ਇੱਕ ਦੋ ਸਟਾਰਟ ਕਰਾਏ ਗਏ ਆ ਤੇ ਜਿਹੜੇ ਬਾਕੀ 6 ਸੜਕਾਂ ਨੇ ਉਹਨਾਂ ਦੇ ਕੰਮ ਸਟਾਰਟ ਨਹੀਂ ਕਰਾਏ ਗਏ। ਉਹਦੇ ਵਿੱਚ ਕਿਸੇ ਕਾਗਜ਼ੀ ਲਿਖਤ ਪੜਤ ਦੀ ਕੋਈ ਜ਼ਰੂਰਤ ਵੀ ਨਹੀਂ ਗੀ, ਸਿਰਫ ਐਮਐਲਏ ਸਾਹਿਬ ਦਾ ਮਹੂਰਤ ਕਰਨ ਦਾ ਟਾਈਮ ਨਹੀਂ ਲੱਗ ਰਿਹਾ। ਤੇ
ਕਰਦੀ ਹੈ ਜਿਹੜੀਆਂ ਜਿਹੜੀਆਂ ਸ਼ਹਿਰ ਦੇ ਵਿੱਚ ਨਹੀਂ ਹੋਈਆਂ। ਪਰ ਅੱਜ ਚਲੋ ਮੈਂ ਧੰਨਵਾਦ ਕਰਦਾ ਵਾਂ, ਮੇਅਰ ਸਾਹਿਬ ਨੇ ਕੰਮ ਪਾਸ ਕੀਤਾ ਤੇ ਆਪਾਂ ਕਰ ਰਹੇ ਹਾਂ। ਪਰ ਦੁੱਖ ਇਸ ਗੱਲ ਦਾ, ਸ਼ਹਿਰ ਦੀ ਸਫਾਈ ਵਾਸਤੇ ਟਾਟਾ ਏਸ ਦੀ ਪ੍ਰਪੋਜ਼ਲ ਦਿੱਤੀ, ਉਹ ਕਿਉਂ ਨਹੀਂ ਪਾਸ ਕੀਤੀ? ਮੇਰੇ 2.5 ਕਰੋੜ ਦੇ ਕੰਮ ਰੰਗਲਾ ਪੰਜਾਬ ਦੇ ਵਿੱਚ ਆਏ, ਜਿਹਦੀਆਂ ਸਟਰੀਟ ਲਾਈਟਾਂ ਲੱਗਣੀਆਂ ਸੀ, ਸਾਰੇ ਸ਼ਹਿਰ ਦੇ ਚੌਂਕਾਂ ਦੇ ਵਿੱਚ ਰੋਸ਼ਨਾਈ ਹੋਣੀ ਸੀ ਸਾਰੇ ਟੋਟਲੀ, ਜਿਹਦੇ ਚ 1 ਕਰੋੜ ਦਾ ਪ੍ਰੋਜੈਕਟ ਲਾਈਟਾਂ ਦਾ ਸੀ। ਉਹਦੇ ਵਿੱਚ 50 ਲੱਖ ਦੇ ਮੇਰੇ ਚੌਂਕਾਂ ਦੇ ਕੈਮਰੇ ਸੀ। ਉਸ ਤੋਂ ਬਾਅਦ ਪਾਰਕਾਂ ਦੇ ਪੈਸੇ, ਇਹਨਾਂ ਨੇ 2.5 ਕਰੋੜ ਉਹ ਵੀ ਨਹੀਂ ਪਾਸ ਕੀਤਾ, ਪਰ ਕੋਈ ਗੱਲ ਨਹੀਂ।
31 ਮਾਰਚ ਨੂੰ ਇਹ ਜਿਹੜੇ ਫੰਡ ਆਏ ਨੇ ਸਾਨੂੰ, ਇਹ ਲੈਪਸ ਹੋ ਜਾਣੇ ਆ। ਅਸੀਂ ਇਹ ਗੱਲ ਕਹਿਣੀ ਚਾਹੁੰਦੇ ਆ ਕਿ ਇਹਨੂੰ ਇੱਕ ਇੱਕ ਦਿਨ ਜਿਹੜਾ ਬਹੁਤ ਹੀ ਜ਼ਿਆਦਾ ਕੀਮਤੀ ਆ, ਇਹਨੂੰ ਛੇਤੀ ਤੋਂ ਛੇਤੀ ਸਾਨੂੰ ਕੰਮ ਕਰਾਉਣੇ ਚਾਹੀਦੇ ਨੇ। ਅੱਜ ਸਾਡੇ ਕੋਲੋਂ ਚੰਡੀਗੜ੍ਹ ਦੇ ਉੱਤੋਂ ਚੀਫ ਇੰਜੀਨੀਅਰ ਸਾਹਿਬ ਵੀ ਆਏ ਸੀ, ਜਿਹੜੇ ਕੰਮਾਂ ਨੂੰ ਚੈੱਕ ਕਰਨ ਆਏ ਸੀ ਤੇ ਕੰਮ ਕੋਈ ਸਟਾਰਟ ਹੀ ਨਹੀਂ ਹੋਏ। ਉਹ ਵੀ ਡਿਪਾਰਟਮੈਂਟ ਵਾਲੇ ਸਾਡੇ ਐਮਈ ਬ੍ਰਾਂਚ ਦੇ ਸਾਰਿਆਂ ਨੂੰ ਕਹਿ ਕੇ ਗਏ ਨੇ ਕਿ ਤੁਸੀਂ ਕੰਮ ਸਟਾਰਟ ਨਹੀਂ ਕਰ ਰਹੇ, ਤੁਹਾਡੇ ਜਿਹੜੇ ਫੰਡ ਨੇ ਇਹ ਲੈਪਸ ਹੋ ਜਾਣੇ 31 ਮਾਰਚ ਨੂੰ। ਇਸ ਕਰਕੇ ਕੰਮ ਜਿਹੜੇ ਛੇਤੀ ਸਟਾਰਟ ਕਰਨੇ ਚਾਹੀਦੇ ਆ।
ਹੋ ਜਾਣਗੇ ਜੇ ਐਮਐਲਏ ਸਾਹਿਬ ਉਦਘਾਟਨ ਨਹੀਂ ਕਰਨਗੇ ਸਮੇਂ ਸਿਰ।
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਮੇਅਰ ਸਾਹਿਬ ਨੂੰ, ਮੈਂ ਇਹ ਦੱਸਣਾ ਚਾਹੁੰਦਾ ਵਾਂ ਵੀ ਮੇਅਰ ਸਾਹਿਬ, ਅੱਜ ਐਵੇਂ ਫੋਕੀਆਂ ਸ਼ੋਹਰਤਾਂ ਬਣਾਉਣ ਦੀ ਲੋੜ ਨਹੀਂ ਸਾਨੂੰ। ਇਹ ਜਿਹੜੀਆਂ ਸੜਕਾਂ ਨੇ, ਇਹ ਮੈਂ ਐਸਟੀਮੇਟ ਆਪਣੇ ਅਫਸਰ ਸਾਹਿਬਾਨਾਂ ਨੂੰ ਕਹਿ ਕੇ ਪਾਸ ਕਰਵਾਈ ਔਰ ਮੈਂ ਬਣਾ ਕੇ ਦਿੱਤੀਆਂ ਵੀ, ਮੈਂ ਪ੍ਰਪੋਜ਼ਲਾਂ ਤਿਆਰ ਕਰਕੇ ਦਿੱਤੀਆਂ, ਚਾਹੇ ਡੀਲੈਕਸ ਦੀ ਪੁਲੀ ਵਾਲੀ ਹੋਵੇ, ਚਾਹੇ ਇਹ ਵਾਲੀ ਸੜਕ ਹੋਵੇ, ਚਾਹੇ ਜਿਹੜੀ ਆ ਆਪਣੇ ਜਿਹੜੀ ਸੁੱਖਾ ਸਿੰਘ ਮਹਿਤਾਬ ਸਿੰਘ ਵਾਲੀ ਹੋਵੇ। ਕਿਉਂ? ਉਹ ਮੈਂ ਪਹਿਲਾਂ ਹੀ ਸੋਚਿਆ ਸੀ ਵੀ ਉੱਥੇ ਮੈਂ ਚੌਂਕ ਬਣਾਉਂਗਾ। ਤੁਸੀਂ ਦੇਖਿਆ ਸੜਕ ਦਾ ਰੂਪ ਰੇਖਾ ਸਾਰੀ ਚੇਂਜ ਹੋ ਗਈ। ਕਿਉਂ? ਕਿਉਂਕਿ ਉਹਦੀ ਪਹਿਲਾਂ ਪਲੈਨਿੰਗ ਬਣੀ ਹੋਈ ਸੀ। ਫਿਰ ਵੱਡੀ ਗੱਲ, ਇਹਨਾਂ ਨੇ ਕਦੀ ਸੋਚਿਆ ਸੀ ਵੀ ਇਹ ਸੜਕ ਜਿਹੜੀ ਆ ਸ਼ਹਿਰ ਦੇ ਵਿੱਚੋਂ ਆਪਾਂ ਵਕਰਬੋਰਡ ਥਾਣੀ ਕੱਢ ਕੇ ਉਹਨੂੰ 20 ਫੁੱਟ ਚੌੜੀ ਕਰਕੇ ਬਣਾਵਾਂਗੇ? ਨਹੀਂ ਸੋਚਿਆ। ਇਹ ਸੋਚ ਮੇਰੀ ਸੀ, ਕਿਉਂਕਿ ਮੈਂ ਚਾਹੁੰਦਾ ਵਾਂ ਵੀ ਚੌਂਕ ਸੜਕਾਂ ਜਿਹੜੀਆਂ ਉਹ ਉਹਨਾਂ ਨੂੰ ਖੁੱਲੀਆਂ ਕਰ ਦਈਏ ਜਿਹੜੀਆਂ ਜਿਹੜੀਆਂ ਸ਼ਹਿਰ ਦੇ ਵਿੱਚ ਨਹੀਂ ਹੋਈਆਂ। ਪਰ ਅੱਜ ਚਲੋ ਮੈਂ ਧੰਨਵਾਦ ਕਰਦਾ ਵਾਂ, ਮੇਅਰ ਸਾਹਿਬ ਨੇ ਕੰਮ ਪਾਸ ਕੀਤਾ ਤੇ ਆਪਾਂ ਕਰ ਰਹੇ ਹਾਂ। ਪਰ ਦੁੱਖ ਇਸ ਗੱਲ ਦਾ, ਸ਼ਹਿਰ ਦੀ ਸਫਾਈ ਵਾਸਤੇ ਟਾਟਾ ਏਸ ਦੀ ਪ੍ਰਪੋਜ਼ਲ ਦਿੱਤੀ, ਉਹ ਕਿਉਂ ਨਹੀਂ ਪਾਸ ਕੀਤੀ? ਮੇਰੇ 2.5 ਕਰੋੜ ਦੇ ਕੰਮ ਰੰਗਲਾ ਪੰਜਾਬ ਦੇ ਵਿੱਚ ਆਏ, ਜਿਹਦੀਆਂ ਸਟਰੀਟ ਲਾਈਟਾਂ ਲੱਗਣੀਆਂ ਹੈ। ਸਾਰੇ ਸ਼ਹਿਰ ਦੇ ਚੌਂਕਾਂ ਦੇ ਵਿੱਚ ਰੋਸ਼ਨਾਈ ਹੋਣੀ ਸੀ ਸਾਰੇ ਟੋਟਲੀ, ਜਿਹਦੇ ਚ 1 ਕਰੋੜ ਦਾ ਪ੍ਰੋਜੈਕਟ ਲਾਈਟਾਂ ਦਾ ਸੀ। ਉਹਦੇ ਵਿੱਚ 50 ਲੱਖ ਦੇ ਮੇਰੇ ਚੌਂਕਾਂ ਦੇ ਕੈਮਰੇ ਸੀ। ਉਸ ਤੋਂ ਬਾਅਦ ਪਾਰਕਾਂ ਦੇ ਪੈਸੇ, ਇਹਨਾਂ ਨੇ 2.5 ਕਰੋੜ ਉਹ ਵੀ ਨਹੀਂ ਪਾਸ ਕੀਤਾ। ਪਰ ਕੋਈ ਗੱਲ ਨਹੀਂ, ਜੋ ਕਰਦੇ ਕਰ ਲੈਣ। ਅਖੀਰ ਤੁਸੀਂ ਇੱਕ ਗੱਲ ਦੇਖੀ ਹੋਊਗੀ, ਸੁਣੀ ਵੀ ਹੋਊਗੀ ਮੇਰੇ, ਫਿਰ ਮੈਂ ਇੱਕੋ ਗੱਲ ਹੀ ਕਹਿੰਦਾ ਵੀ ਮੇਅਰ ਸਾਹਿਬ ਮੇਰੇ ਵੱਡੇ ਭਰਾ ਨੇ, ਪਰ ਸਿਆਸਤਾਂ ਨਾ ਕਰਨ, ਠੀਕ ਆ।
ਮੇਅਰ ਸਾਹਿਬ ਦਾ
ਹੁਣ ਮੈਂ ਇੱਕ ਗੱਲ ਦੱਸਣਾ, ਇਹ ਜਿਹੜਾ 21 ਕਰੋੜ, 21 ਕਰੋੜ ਜਿਹੜਾ 27 ਕਰੋੜ ਦੇ ਬਾਰ-ਬਾਰ ਦੱਸੀ ਜਾਂਦੇ ਵੀ ਆਪਾਂ ਸੈਂਟਰ ਦੇ ਕੰਮ ਪਾਸ ਕਰਾ ਲਏ, ਆ ਜਿਹੜੇ ਬਾਕੀ ਕਰੋੜਾਂ ਦੇ ਕੰਮ ਜਿਹੜੇ ਪੰਜਾਬ ਸਰਕਾਰ ਨੇ ਦੱਸੇ ਨੇ, ਉਹ ਕਿਉਂ ਨਹੀਂ ਬੋਲਦੇ? ਜਿਹੜੇ ਬਾਕੀ ਉਦਘਾਟਨ ਕਰਦੇ ਆ। ਹੁਣ ਮੈਂ ਧਰਮਪੁਰਾ ਕਲੋਨੀ ਕਰਕੇ ਆਇਆ, ਠੀਕ ਆ। ਹੁਣ ਮੈਂ ਇਸ ਤੋਂ ਬਾਅਦ ਮੁਰਗੀ ਮਹੱਲੇ ਚੱਲਾਂ, ਇਸ ਤੋਂ ਬਾਅਦ ਸ਼ਹਿਰ ਦੇ ਅੰਦਰ ਦੀਆਂ ਸੜਕਾਂ ਤੇ ਕਰ ਰਿਹਾ, ਉਹ ਕਿਉਂ ਨਹੀਂ ਬੋਲਦੇ? ਇਹ ਚਾਹੁੰਦੇ ਨੇ ਸਿਆਸਤ ਕੀ ਆ ਵੀ ਉਹ 27 ਕਰੋੜ ਦੇ ਵਿੱਚ ਹੀ ਸਾਰੇ ਕੰਮ ਇਨਕਲੂਡ ਕਰ ਲਈਏ। ਦੇਖੋ, ਮੈਂ ਇਹਨਾਂ ਚੀਜ਼ਾਂ ਦਾ ਇਹਨਾਂ ਨੂੰ ਜਵਾਬ ਨਹੀਂ ਦੇਣਾ ਚਾਹੁੰਦਾ, ਪਰ ਜਦੋਂ ਬਾਰ-ਬਾਰ ਗੱਲ ਕਰਦੇ ਨੇ, ਮੈਂ ਕਹਿੰਦਾ ਇੰਨਾ ਹੀ ਦਰਦ ਆ। ਆਪਾਂ ਕਹਿੰਦੇ ਸ਼ਹਿਰ 'ਚ ਲੁੱਟਾਂ ਖੋਹਾਂ ਹੁੰਦੀਆਂ, ਸ਼ੈਰੀ ਕਲਸੀ ਤੇ 50 ਲੱਖ ਰੁਪਈਆ ਲੈ ਕੇ ਆਇਆ ਚੌਂਕਾਂ 'ਚ ਕੈਮਰੇ ਲਵਾਉਣ ਵਾਸਤੇ, ਕਿਉਂ ਨਹੀਂ ਪਾਸ ਕਰਦੇ? ਕਿਉਂ ਨਹੀਂ ਕਰਦੇ? ਕਾਰਨ ਕੀ ਉਹਦਾ? ਨੀਅਤ 'ਚ ਖੋਟ। ਹੁਣ ਮੈਂ ਕਰਾਏ ਨੇ ਇੰਪਰੂਵਮੈਂਟ। ਹੁਣ ਦੇਖੋ, ਜਿਹੜਾ ਕੰਮ 6 ਮਹੀਨੇ ਪਹਿਲਾਂ ਹੋ ਜਾਣਾ ਚਾਹੀਦਾ ਹੈ, ਨਹੀਂ ਕੀਤਾ। ਅੱਜ ਹਾਰ ਕੇ ਉੱਥੋਂ ਫਾਈਲਾਂ ਚੁੱਕ ਕੇ ਇੰਪਰੂਵਮੈਂਟ ਟਰਸਟ ਦਿੱਤੀਆਂ, ਉਹਨਾਂ ਦੇ ਟੈਂਡਰ ਜਿਹੜੇ 6 ਮਹੀਨੇ ਪਹਿਲਾਂ ਲੱਗਣੇ ਸੀ, ਉਹ ਟੈਂਡਰ ਅੱਜ ਲਾਏ ਨੇ ਆਪਾਂ। ਕਿਹਦੇ ਕਰਕੇ ਡਿਲੇ ਹੋਇਆ?
ਐਮਐਲਏ ਸਾਹਿਬ, ਤੁਸੀਂ ਟਾਟਾ ਏਸ ਦੀ ਗੱਲ ਕਰ ਰਹੇ ਹੋ। ਏਸ ਅੱਗੇ ਵੀ ਤਿੰਨ ਖੜੀਆਂ ਨੇ ਜਿਨ੍ਹਾਂ ਦੇ ਚਲਾਉਣ ਲਈ ਡਰਾਈਵਰ ਨਹੀਂ ਹੈ।
ਦੇਖੋ, ਇੱਕ ਗੱਲ ਸੁਣੋ ਮੇਰੀ, ਤੇ ਤਿੰਨ ਜਿਹੜੀਆਂ, ਮੇਰੀ ਇੱਕ ਗੱਲ ਸੁਣੋ ਬੇਰੀ ਸਾਹਿਬ, ਮੈਂ ਦੱਸਣਾ ਚਾਹੁੰਦਾ, ਜਿਹੜੀਆਂ 18 ਨੇ, ਤਿੰਨ ਖੜੀਆਂ, ਜਿਹੜੀਆਂ 15 ਚੱਲਣ ਦੀਆਂ, ਉਹ ਕਾਹਦੇ ਨਾਲ ਚੱਲਣ ਦੀਆਂ?
ਮੇਅਰ ਸਾਹਿਬ ਦਾ ਕਹਿਣਾ ਹੈ ਕਿ ਏਸ ਤੁਸੀਂ ਖਰੀਦ ਲਓ, ਲੇਕਿਨ ਪਹਿਲਾਂ ਉਹਨੂੰ ਚਲਾਉਣ ਵਾਲਾ ਸਟਾਫ ਵੀ ਚਾਹੀਦਾ।
ਉਹਨਾਂ 'ਚ ਕੋਈ ਭੂਤ ਬਹਿ ਕੇ ਚਲਾਉਂਦਾ? ਉਹ ਕਿੱਥੋਂ ਚੱਲਣ ਦੀਆਂ? ਕਹਿਣ ਦਾ ਭਾਵ ਜੇ ਤਿੰਨ ਵਹੀਕਲਾਂ 'ਚ ਕੋਈ ਖਰਾਬੀ ਹੋ ਜੂਗੀ, ਲੱਗ ਜੂਗੀ ਜਾਂ ਲੱਗੀਆਂ ਹੋਣਗੀਆਂ, ਇਹਦਾ ਮਤਲਬ ਇਹ ਥੋੜਾ ਜਾਂ ਹੋ ਸਕਦਾ ਕੋਈ ਡਰਾਈਵਰ, ਨਾ ਨਾ, ਕੋਈ ਹੋ ਸਕਦਾ ਡਰਾਈਵਰ।
ਨਹੀਂ, ਉਹ ਨਵੀਆਂ ਕਹਿ ਰਹੇ, ਨਵੀਆਂ ਖੜੀਆਂ, ਨਵੀਆਂ
ਦੇਖੋ, ਇਹ ਗੱਲ ਜੇ ਤੁਹਾਨੂੰ ਦੱਸ ਸਕਦੇ, ਸਾਡੇ ਧਿਆਨ ਚ ਲਿਆਓ, ਆਪਾਂ ਪੁੱਛਦੇ ਹਾਂ ਕਿਉਂ ਖਲੋਤੀਆਂ ਨੇ, ਕਿਉਂ ਲੱਗੀਆਂ ਨੇ? ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਕਿਹਦੀ ਆ? ਨਗਰ ਨਿਗਮ ਸਾਂਭਣਾ ਕਿਹਨੇ ਆ? ਮੈਨੂੰ ਕਿਉਂ ਲੋੜ ਪੈਂਦੀ ਆ ਕਾਰਪੋਰੇਸ਼ਨ 'ਚ ਜਾ ਕੇ ਬਹਿਣ ਦੀ? ਅੱਜ ਜਿੱਦਣ ਦਾ ਮੈਂ ਆ ਕੇ ਬੈਠਾ ਵਾਂ, ਸ਼ਹਿਰ ਦੀ ਸਫਾਈ ਦਾ ਫਰਕ ਪਿਆ ਕਿ ਨਹੀਂ ਪਿਆ?
ਨਹੀਂ ਪੈ ਗਿਆ।
ਪਿਆ ਕਿ ਨਹੀਂ? ਅੱਜ ਹਰ ਬੰਦਾ ਜਾਣਦਾ ਕਰਦਾ, ਕਿਉਂ ਨਹੀਂ ਇਹ ਕਰਦੇ? ਲੋਕਾਂ ਨੇ ਚੁਣਿਆ ਵਾ ਇਹਨਾਂ ਨੂੰ। ਯਾਰ, ਤੁਸੀਂ ਬੈਠੋ, ਆਪਣੀ ਜ਼ਿੰਮੇਵਾਰੀ ਕਰੋ, ਆਪਣਾ ਕੰਮ ਕਰੋ, ਠੀਕ ਹੈ, ਸਿਆਸਤ ਨਾ ਕਰੀਏ। ਹੁਣ ਮੈਂ ਵੀ ਜੇ ਬਹਿ ਕੇ ਉਹੀ ਸਟਾਫ ਹੈ ਨਾ, ਉਹੀ ਸਭ ਕੁਝ ਹੈ ਨਾ, ਆਪਾਂ ਕੰਮ ਕਰ ਰਹੇ ਹਾਂ ਨਾ, ਸਾਰੇ ਰਲ ਕੇ ਕੰਮ ਕਰ ਰਹੇ ਹਾਂ ਨਾ।
ਬਟਾਲਾ ਲਈ ਹੋਰ ਕੋਈ ਨਵਾਂ ਪਲਾਨ ਤੁਹਾਡੇ ਦਿਮਾਗ 'ਚ ਜਿਹੜਾ ਇਸ ਤੋਂ ਚੁਣਾਵੀ ਸਾਲ ਹੈ, ਇਸ ਸਾਲ ਦੇ ਵਿੱਚ ਹੋਰ ਜਿਹੜਾ ਨਵੇਂ ਪਲਾਨ ਤੁਹਾਡੇ?
ਬੜੇ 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 ਬੜੇ, ਬਸ ਤੁਸੀਂ ਮੈਂ ਕਿਹਾ ਜੀ ਤੁਹਾਡੇ ਸਾਹਮਣੇ ਅੱਜ ਇੱਕ ਗੱਲ ਮਾਣ ਨਾਲ ਕਹਿ ਸਕਦਾ ਵੀ ਮੈਂ ਦੇਖ ਰਿਹਾ ਸੀ ਨੌਜਵਾਨ ਬਾਹਰਲੇ ਮੁਲਕੋਂ ਆਉਂਦੇ ਨਾ ਜਦੋਂ, ਉਹ ਆ ਕੇ ਆਪਣੇ ਦਿਲੀ ਖਲੋ ਕੇ ਵੀਡੀਓ ਬਣਾ ਕੇ ਜਾਂਦੇ ਨੇ ਵੀ ਪਹਿਲਾਂ ਗਏ ਹਾਂ, ਉਦੋਂ ਕੀ ਸੀ ਤੇ ਅੱਜ ਕੀ ਹੈ।
ਸ਼ੈਰੀ ਕਲਸੀ ਜਿੰਦਾਬਾਦ! ਸ਼ੈਰੀ ਕਲਸੀ ਜਿੰਦਾਬਾਦ!
ਇਹਦਾ ਮਤਲਬ ਅੱਜ ਬਟਾਲੇ ਦੇ ਵਿੱਚ ਜੇ ਸੁਧਾਰ ਹੋਇਆ, ਲੋਕਾਂ ਨੇ ਕੁਝ ਫਰਕ ਦੇਖਿਆ ਤੇ ਫਿਰ ਤਾਂ ਹੀ।
ਜੀਟੀ ਰੋਡ ਤੇ ਲਾਈਟਾਂ ਕਦੋਂ ਤੱਕ ਜਗਣਗੀਆਂ?
ਜਗਾ ਦਿਆਂਗੇ, ਖੜ ਜੋ।
ਤੇ ਇੱਕ ਡੀਲਕਸ ਪੁਲੀ ਵਾਲੀ ਸੜਕ ਦੀ ਉਦਘਾਟਨ ਕਦੋਂ ਕਰੋਗੇ?
ਇਹ ਡੀਲੈਕਸ ਪੁਲੀ ਵਾਲੀ ਬਾਰ-ਬਾਰ ਕਿਉਂ ਕਰਦੇ? ਕਿਉਂ ਬਾਰ-ਬਾਰ? ਵਾਹ, ਇਹ ਮੈਂ ਸਭ ਸਮਝਦਾ, ਸਭ ਰਾਜਨੀਤੀ ਹੈ ਸਭ।
ਸਿਆਸਤ।
ਇਹ ਡੀਲੈਕਸ ਹੀ ਕਿਉਂ ਹੁੰਦਾ ਆ? ਬਾਕੀ ਸੜਕ ਆ, ਮੁਰਗੀ ਮਹੱਲੇ ਦੀ ਗੱਲ ਕਰ ਲਓ, ਆ ਪੁਲਿਸ ਲਾਈਨ ਦੀ ਗੱਲ ਕਰ ਲਓ, ਸਾਰਾ ਸ਼ਹਿਰ ਤਸੀਲੇ ਢੁੱਕਦਾ, ਇਹ ਡੀਲੈਕਸ ਤੇ ਕਿਉਂ ਗੱਲ ਆਉਂਦੀ?
ਤੁਸੀਂ ਉੱਥੇ ਅੜੀ।
ਹਾਂ, ਕਰਾਂਗੇ।
ਸੋ ਨੇਤਾ ਜੀ, ਅੱਜ ਇੱਕ ਨੌਜਵਾਨ ਵੱਲੋਂ ਜਿਹੜਾ ਕਿ ਮੋਦੀ ਭਗਤ ਆਪਣੇ ਆਪ ਨੂੰ ਦੱਸਦਾ ਸੀ, ਅੱਜ ਉਹਨੇ ਬਕਾਇਦਾ ਜਿਹੜਾ ਵਾ ਵੀਡੀਓ ਬਣਵਾ ਕੇ ਵੀ ਕਿਹਾ ਗਿਆ ਕਿ ਜੇ ਕੰਮ ਹੁੰਦੇ ਨੇ ਤੇ ਤਾਰੀਫ ਜ਼ਰੂਰ ਬਣਦੀ ਹੈ, ਵਿਧਾਇਕ ਕਲਸੀ ਕਰਾਵੇ ਜਾਂ ਕੋਈ ਕਰਾਵੇ, ਕੰਮਾਂ ਦੀ ਤਾਰੀਫ ਹੋਣੀ ਚਾਹੀਦੀ।
ਮੈਂ ਧੰਨਵਾਦ ਕਰਦਾ।
ਉਹਤੇ।
ਦੇਖੋ, ਦੋ ਗੱਲਾਂ ਨੇ। ਮੈਂ ਫਿਰ ਇੱਕੋ ਗੱਲ ਕਹਿਣਾ ਵਾਂ, ਮੈਂ ਕਹਿੰਦਾ ਸਿਆਸਤਾਂ ਛੱਡੀਏ ਆਪਾਂ, ਰਾਜਨੀਤੀਆਂ ਛੱਡੀਏ ਆਪਾਂ, ਆਪਾਂ ਕੰਮ ਦੀ ਗੱਲ ਕਰੀਏ, ਠੀਕ ਆ? ਜੇ ਮੇਰਾ ਫੋਰ ਐਗਜ਼ਾਮਪਲ ਇਹੋ ਹੀ ਆ, ਮੇਰਾ ਮਕਸਦ ਕੀ ਆ? ਮੇਰਾ ਮਕਸਦ ਇਹ ਆ ਵੀ ਜੇ ਮੈਨੂੰ ਲੋਕਾਂ ਨੇ ਜ਼ਿੰਮੇਵਾਰੀ ਦੀ ਪੱਗ ਬੰਨ੍ਹੀ ਹੈ ਜਾਂ ਮੈਨੂੰ ਲੋਕਾਂ ਨੇ ਜ਼ਿੰਮੇਵਾਰੀ ਦਾ ਆਸ਼ੀਰਵਾਦ ਦਿੱਤਾ ਤੇ ਮੈਂ ਉਹਨਾਂ ਨੂੰ ਕੁਝ ਕੰਮ ਵਧੀਆ ਕਰਕੇ ਵਿਖਾਲ ਜਾਵਾਂ। ਆ ਹੁਣ ਤੁਸੀਂ ਇੱਥੇ ਹੋ, ਸਰਕਾਰਾਂ ਕਿੰਨੀਆਂ ਆਈਆਂ, ਕਿੰਨੀਆਂ ਗਈਆਂ। ਆ ਸਾਹਮਣੇ ਕਾਨਵਣ ਚੁੰਗੀ ਆ, ਠੀਕ ਆ, ਇੱਥੇ ਆ ਮਾਰਕੀਟ ਵਾਲੇ ਨੇ, ਉਹਨਾਂ ਨੂੰ ਪੁੱਛੋ ਵੀ ਪਿਛਲੇ 35 ਸਾਲਾਂ ਤੋਂ ਉਹਨਾਂ ਦੀ ਕਿਸੇ ਨੇ ਸਾਰ ਲਈ? ਅੱਜ ਉਹ ਬੰਦੇ ਵਿਚਾਰੇ ਕਿੱਥੋਂ ਭੱਜ ਜਾਣਗੇ? ਆ ਟਰੱਕ ਯੂਨੀਅਨ ਆ, ਉੱਥੇ ਵੇਖੋ ਜਾ ਕੇ ਪਹਿਲਾਂ ਕੀ ਹਾਲਾਤ ਸੀ, ਹੁਣ ਕੰਮ ਸ਼ੁਰੂ ਕੀਤਾ, ਹੁਣ ਵੇਖਿਓ ਕੀ ਫਰਕ ਆ, ਕਿੰਨੇ ਸਾਰ ਲਈ। ਉਸ ਤੋਂ ਪਹਿਲਾਂ ਇੰਪਰੂਵਮੈਂਟਰਸ ਦੇ ਸਾਹਮਣੇ ਵੇਖ ਲਓ, ਟੋਇਆਂ ਦੇ ਵਿੱਚ ਲੋਕ ਜਿਹੜੇ ਇਹ ਰਹਿੰਦੇ।
ਆਹ ਚੌਂਕ ਹੁਣ ਚੌਂਕ ਢੋੜਾ ਹੈ ਵਾ ਆਹ ਚੌਂਕੀ ਵਾਲਾ।
ਸੋ ਕਹਿਣ ਦਾ ਭਾਵ ਸਮਾਂ ਲੱਗਦਾ ਔਰ ਸਮੇਂ ਬਾਅਦ ਨੈਚੁਰਲੀ ਦਿੱਖ ਨਜ਼ਰ ਆਉਂਦੀ ਆ। ਅੱਜ ਦੇ ਸਮੇਂ ਆਮ ਆਦਮੀ ਬਟਾਲੇ ਦੇ ਵਿੱਚੋਂ ਮੈਂ ਕਹਿ ਸਕਦਾ ਵੀ ਚੜ੍ਹਦੀ ਕਲਾ 'ਚ ਆ। ਇਹਦਾ ਵੀ ਕਿੰਤੂ ਪਰੰਤੂ ਕੋਈ ਨਹੀਂ, ਸਿਰਫ ਬਿਆਨਬਾਜ਼ੀਆਂ 'ਚ ਜ਼ਰੂਰ ਭੰਡ ਸਕਦੇ ਨੇ, ਪਰ ਜੇ ਕੰਮ ਦੀ ਗੱਲ ਕਰਨ ਤੇ ਰਿਪੋਰਟ ਕਾਰਡਾਂ ਜਿਹੜੀਆਂ ਨੇ ਨਾ, ਫਿਰ ਉਹ ਆਮ ਆਦਮੀ ਪਾਰਟੀ ਦੀਆਂ ਪਿੱਛੇ ਆ। ਔਰ ਮੈਂ ਇੱਕ ਗੱਲ ਨਾਲ ਐਡ ਕਰ ਦਿਆਂ, ਜਦੋਂ ਇਹ ਕਹਿੰਦੇ ਹੁੰਦੇ ਨਾ ਸੈਂਟਰ ਦੇ ਪੈਸੇ, ਸੈਂਟਰ ਦੇ ਪੈਸੇ, ਨਾਲ ਆਪਣੇ ਮਾਈਕ ਤੇ ਵੀ ਪੁੱਛਿਆ ਕਰੋ ਵੀ ਜਿਹੜਾ ਸੀਵਰੇਜ ਦਾ ਕੰਮ ਕਰਾਏ ਉਹ ਕਿਹੜੇ ਪੈਸੇ, ਉਹ ਯਾਦ ਉਹ ਕਿਹੜੇ, ਉਹ ਕਿਉਂ ਨਹੀਂ ਬੋਲਦੇ, ਉਹ ਕਿਉਂ ਨਹੀਂ ਦੱਸਦੇ? ਉਦੋਂ ਇਹ ਮੈਂ ਸੁਣ ਰਿਹਾ ਸੀ ਇੰਟਰਵਿਊ ਵੀ ਐਮਐਲਏ ਸਾਹਿਬ ਨੂੰ ਕਹਿੰਦੇ ਮਹੂਰਤਾਂ ਦਾ ਬੜਾ ਸ਼ੌਂਕ ਆ, ਫਿਰ ਜਦੋਂ ਅੰਮ੍ਰਿਤ ਦੇ ਪੈਸੇ ਆਏ ਸੀ ਸੀਵਰੇਜ ਦੇ, ਉਦੋਂ ਫਿਰ ਬੀਜੇਪੀ ਵਾਲਿਆਂ ਨੂੰ ਲੈ ਕੇ ਮਹੂਰਤ ਕਰ ਲੈਣੇ। ਕੱਢਾਂ ਫੋਟੋਆਂ ਪੁਰਾਣੀਆਂ। ਐਵੇਂ ਨਾ, ਮੈਂ ਰਾਜਨੀਤੀ 'ਚ ਨਹੀਂ ਪੈਣਾ ਚਾਹੁੰਦਾ, ਮੈਂ ਆਪਣਾ ਕੰਮ ਕਰ ਰਿਹਾ। ਤੁਸੀਂ ਜੋ ਕਰਨਾ, ਮੈਂ ਤੁਹਾਡੇ ਪਰਦੇ ਨਹੀਂ ਖੋਲ ਰਿਹਾ ਹਾਲੇ, ਮੈਂ ਢੱਕੇ ਰੱਖੇ ਆ, ਬਹੁਤ ਕੁਛ ਆ ਮੇਰੇ ਕੋਲ। ਕੀ ਕੀ ਇਹਨਾਂ ਦੀਆਂ ਸਰਕਾਰਾਂ 'ਚ ਇਹਨਾਂ ਨੇ ਕੀਤਾ, ਕੀ ਕੀ ਇਹਨਾਂ ਦੇ ਕੰਮ ਚੱਲਦੇ ਰਹੇ, ਕਿਹੜੀਆਂ ਕਿਹੜੀਆਂ, ਮੈਂ ਤੇ ਇੱਥੋਂ ਤੱਕ ਇਨਕੁਆਰੀਆਂ ਤੱਕ ਹਾਲੇ ਤੱਕ ਪੈਂਡਿੰਗ ਆ, ਮੈਂ ਉਹ ਵੀ ਨਹੀਂ ਧਿਆਨ ਦਿੱਤੇ। ਮੈਂ ਕਿਹਾ ਯਾਰ ਜੋ ਇਹਨਾਂ ਦੇ ਕਰਮ ਸੀ ਇਹਨਾਂ ਨੇ ਕੀਤੇ, ਮੇਰਾ ਜੋ ਮਕਸਦ ਆ ਮੈਂ ਆਪਣਾ ਆਪਣੇ ਲੋਕਾਂ 'ਚ ਜਾਵਾਂ। ਇਨਕੁਆਰੀਆਂ ਤੱਕ ਮੈਂ ਨਹੀਂ ਛੇੜੀਆਂ ਇਹਨਾਂ ਦੀਆਂ। ਦਿਨ ਚੜ੍ਹਦਾ ਮੇਰਾ ਇੱਕ ਟੈਲੀਫੋਨ ਜਾਣਾ, ਠੀਕ ਆ, ਪਰ ਨਹੀਂ, ਮੈਂ ਬਦਲੇ ਦੀ ਭਾਵਨਾ ਨਾਲ ਸਿਆਸਤ ਨਹੀਂ ਕਰਦਾ, ਮੈਂ ਕੰਮ ਦੀ ਭਾਵਨਾ ਨਾਲ ਸਿਆਸਤ ਕਰਦਾ। ਐਵੇਂ ਮੈਂ ਨਹੀਂ ਚਾਹੁੰਦਾ ਵੀ ਮੈਂ ਹੋਰ ਪਰਦੇ ਖੋਲਾਂ, ਪਰ ਮੈਂ ਇੱਕੋ ਗੱਲ ਕਹਿਣਾ, ਰਾਜਨੀਤੀ ਨਾ ਕਰੀਏ, ਕੰਮ ਕਰੀਏ। ਜੇ ਮੈਂ ਤੁਹਾਨੂੰ ਕੋਈ ਪ੍ਰਪੋਜ਼ਲਾਂ ਭੇਜਦਾ, ਅੱਛਾ ਆ ਪੁੱਛਿਆ ਕਮਿਸ਼ਨਰ ਸਾਹਿਬ ਵੱਲੋਂ ਤੁਹਾਨੂੰ ਇੰਪਰੂਵਮੈਂਟ ਖਜੂਰੀ ਗੇਟ ਜਿਹੜੀ ਜਗ੍ਹਾ ਜਿੱਥੇ ਕੂੜਾ ਲੱਗਾ ਹੁੰਦਾ, ਤੁਹਾਨੂੰ ਪ੍ਰਪੋਜ਼ਲ ਆਈ ਆ ਵੀ ਇਹਦੀ ਮਾਰਕੀਟ ਬਣਾਓ, ਬਣਾ ਕੇ ਜਿਹੜਾ ਪੈਸਾ ਇਹਦੇ ਤੋਂ ਆਵੇ ਆਪਾਂ 10 ਕਿੱਲੇ ਲੈ ਕੇ ਕੂੜੇ ਵਾਸਤੇ ਜਗ੍ਹਾ ਲਈਏ, ਠੀਕ ਹੈ, ਸ਼ਹਿਰ ਦਾ ਕੂੜਾ ਇੱਕ ਪਾਸੇ ਇਕੱਠਾ ਕਰੀਏ। ਕਿਉਂ ਨਹੀਂ ਭਲਾ ਪ੍ਰਪੋਜ਼ਲ ਪਾਸ ਕੀਤੀ? ਉਹ ਮਾੜੀ ਗੱਲ ਆ, ਮੈਨੂੰ ਦੱਸੋ। ਠੀਕ ਹੈ, ਸਹੀ ਗੱਲ ਹੀ ਨਾ, ਜੇ ਸ਼ਹਿਰ ਦੇ ਭਲੇ ਲਈ, ਪਰ ਕਿਉਂ ਉਹਦੇ 'ਚ ਜੇ ਸ਼ੈਰੀ ਕਲਸੀ ਕਰ ਜਾਂਦਾ ਤੇ ਫਿਰ ਉਹਦੀ ਟੌਰ ਬਣ ਜਾਣੀ ਸੀ, ਇਹਨਾਂ ਨੇ ਕੀਤਾ ਨਹੀਂ। ਤੇ ਮੈਂ ਸਗੋਂ ਤੁਹਾਨੂੰ ਵੀ ਕਹਿਣਾ ਵੀ ਆਓ, ਠੀਕ ਆ, ਮੈਂ ਤੇ ਜਿੱਦਣ ਦੀਆਂ ਇਹਨਾਂ ਨੇ ਕਈਆਂ ਪਲੇਟਾਂ ਪਲੂਟਾਂ ਵਾਲਾ, ਮੈਂ ਤੇ ਉਹ ਵੀ ਘਟਾਤੀ ਆ। ਮੈਂ ਕਿਹਾ ਯਾਰ ਨਾਰੀਅਲ ਹੀ ਤੋੜੀ ਜਾਓ, ਕੋਈ ਗੱਲ ਨਹੀਂ, ਲੋਕਾਂ ਨੂੰ ਕੰਮ ਦੇਖਣਾ ਚਾਹੀਦਾ। ਸੋ ਇਹ ਇੱਕ ਸਿਆਸਤ ਜਿਹੜੀ ਹੈ ਨਾ, ਕੰਮ ਦੀ ਹੁੰਦੀ ਹੈ, ਬਿਆਨਬਾਜ਼ੀਆਂ ਦੀ ਸਿਆਸਤ ਨਹੀਂ। ਲੋਕ ਅੱਜ ਦੇ ਸਮੇਂ ਬਿਆਨਬਾਜ਼ੀਆਂ ਨੂੰ ਘੱਟ ਤੇ ਕੰਮ ਨੂੰ ਪਸੰਦ ਕਰਦੇ ਯਾਰ। ਇਹੋ ਕੰਮ ਅੱਜ ਸ਼ੈਰੀ ਕਲਸੀ ਨੇ ਤੇ ਫਿਰ ਸੈਂਟਰ ਚੋਂ ਕਰਾ ਲਿਆ ਜਾਂ ਪੰਜਾਬ ਸਰਕਾਰ ਤੋਂ ਕਰਾ ਲਿਆ, ਤੁਹਾਡੇ ਕੋਲ ਕਿਉਂ ਨਹੀਂ ਹੋਇਆ? ਡੀਲੈਕਸ ਦੀ ਪੁਲੀ ਵਾਲੀ ਸੜਕ ਦੀ ਤੇ ਗੱਲ ਬਾਰ-ਬਾਰ ਕਰਦੇ ਹੋ, ਕਿਉਂ ਨਹੀਂ ਬਣੀ? ਠੀਕ ਆ, ਆਪਾਂ ਮੈਂ ਵਿਖਾਲਾਂ ਕਿਹੜੀਆਂ ਕਿਹੜੀਆਂ ਸੜਕਾਂ ਰਹਿੰਦੀਆਂ ਨੇ। ਹੁਣ ਬਸ ਆਮ ਆਦਮੀ ਪਾਰਟੀ ਦੀ ਸਰਕਾਰ ਆ। ਮੈਂ ਇੱਕੋ ਗੱਲ ਬਾਰ-ਬਾਰ ਕਹੂੰਗਾ ਇਹਨਾਂ ਸਾਰਿਆਂ ਨੂੰ, ਐਵੇਂ ਨਾ ਬਹੁਤਾ ਸਿਆਣੇ ਨਾ ਬਣੀਏ, ਮੈਨੂੰ ਸਭ ਪਤਾ ਵਾ ਕੀ ਕੁਛ ਹੈਗਾ ਵਾ, ਸਭ ਮੈਂ ਜਾਣਦਾ ਵਾ, ਐਵੇਂ ਹੋਰ ਨਾ ਮੈਂ ਬਾਅਦ ਵਿੱਚ ਇੱਕ ਦਿਨ ਇਕੱਲਾ ਬਹਿ ਕੇ ਬਟਾਲੇ ਤੇ ਭਵਿੱਖਬਾਣੀ ਕਰਦੇ ਆ, ਰਹਿਣ ਦੀਏ, ਛੱਡੀਏ ਆਪਾਂ।
ਬਟਾਲੇ ਦੀ ਹਸਲੀ ਵਾਸਤੇ ਵੀ ਕੋਈ ਪ੍ਰਪੋਜ਼ਲ ਲੈ ਕੇ ਆ ਰਹੇ ਹੋ?
ਕਰ ਰਹੇ ਆ ਭਾਜੀ, ਕਰ ਰਹੇ ਆ, ਇੱਕ ਪਲਾਨ ਆ ਬਹੁਤ ਵਧੀਆ ਉਹਦੇ ਵਾਸਤੇ। ਮੈਂ ਉਹ ਵੀ ਪਹਿਲਾਂ ਪੁੱਛ ਲਿਓ ਇਹਨਾਂ ਨੂੰ, ਬਾਅਦ ਇਹ ਵੀ ਨਾ ਕਹਿਣ ਵੀ ਅਸੀਂ ਪ੍ਰਪੋਜ਼ਲ ਪਾਸ ਕਰਤੀ ਤੇ ਬਣਾਉਣ ਨਹੀਂ ਦਿਆ, ਪਰ ਇਹਨਾਂ ਨੂੰ ਪਤਾ ਨਹੀਂ ਨਾ ਹੋਣਾ। ਠੀਕ ਆ, ਸੋ ਉਹਦੇ ਲਈ ਵੀ ਇੱਕ ਪਲਾਨ ਬਹੁਤ ਵਧੀਆ ਤਿਆਰ ਕਰ ਰਹੇ ਔਰ ਉਹਦਾ ਮੈਨੂੰ ਲੱਗਦਾ ਵੀ ਪਰਮਾਤਮਾ ਕਿਰਪਾ ਕਰੂਗਾ। ਲੱਗੇ ਆ, ਕਰ ਰਹੇ ਆ, ਬੜਾ ਕੁਝ ਹੋਣ ਵਾਲਾ। ਇੱਕ ਵਾਰੀ ਬਟਾਲੇ ਨੂੰ ਰੂਪ ਰੇਖਾ ਵਧੀਆ ਦੇ ਦਈਏ, ਫਿਰ ਇੱਕ ਬੜੀ ਵੱਡੀ ਮੰਗ ਆ ਬਟਾਲੇ ਦੀ, ਉਹ ਚੁੱਕਣੀ ਆ ਆਪਾਂ। ਨਹੀਂ ਹਾਲੇ ਮੈਂ ਤਾਂ ਕੁਝ ਕਿਹਾ ਨਹੀਂ।
ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਸ਼ਹਿਰ ਵਾਸੀਆਂ ਨੂੰ ਕਿ ਸਾਨੂੰ ਪਿਛਲੇ ਦਿਨੀ ਕੇਂਦਰ ਸਰਕਾਰ ਦੀ ਸਪੈਸ਼ਲ ਅਸੈਸਮੈਂਟ ਗ੍ਰਾਂਟ ਆਈ ਸੀ 27 ਕਰੋੜ ਦੀ। ਉਹਦੇ ਅਸੀਂ ਟੈਂਡਰ ਲਾ ਕੇ ਤੇ ਲਗਭਗ ਪਿਛਲੇ ਮਹੀਨੇ 12 ਤਰੀਕ ਨੂੰ ਅਸੀਂ ਵਰਕ ਆਰਡਰ ਕਰ ਦਿੱਤੇ, ਜਿਹਨੂੰ ਅੱਜ ਲਗਭਗ ਮਹੀਨਾ ਹੀ ਹੋ ਗਿਆ। ਤੇ ਉਹ ਕੰਮ ਜਿਹੜੇ ਆ ਇੱਕ ਦੋ ਸਟਾਰਟ ਕਰਾਏ ਗਏ ਆ ਤੇ ਜਿਹੜੇ ਬਾਕੀ 6 ਸੜਕਾਂ ਨੇ ਉਹਨਾਂ ਦੇ ਕੰਮ ਸਟਾਰਟ ਨਹੀਂ ਕਰਾਏ ਗਏ। ਉਹਦੇ ਵਿੱਚ ਕਿਸੇ ਕਾਗਜ਼ੀ ਲਿਖਤ ਪੜਤ ਦੀ ਕੋਈ ਜ਼ਰੂਰਤ ਵੀ ਨਹੀਂ ਗੀ, ਸਿਰਫ MLA ਸਾਹਿਬ ਦਾ ਮਹੂਰਤ ਕਰਨ ਦਾ ਟਾਈਮ ਨਹੀਂ ਲੱਗ ਰਿਹਾ। ਤੇ 31 ਮਾਰਚ ਨੂੰ ਇਹ ਜਿਹੜੇ ਫੰਡ ਆਏ ਨੇ ਸਾਨੂੰ, ਇਹ ਲੈਪਸ ਹੋ ਜਾਣੇ ਆ। ਅਸੀਂ ਇਹ ਗੱਲ ਕਹਿਣੀ ਚਾਹੁੰਦੇ ਆ ਕਿ ਇਹਨੂੰ ਇੱਕ ਇੱਕ ਦਿਨ ਜਿਹੜਾ ਬਹੁਤ ਹੀ ਜ਼ਿਆਦਾ ਕੀਮਤੀ ਆ, ਇਹਨੂੰ ਛੇਤੀ ਤੋਂ ਛੇਤੀ ਸਾਨੂੰ ਕੰਮ ਕਰਾਉਣੇ ਚਾਹੀਦੇ ਨੇ। ਅੱਜ ਸਾਡੇ ਕੋਲੋਂ ਚੰਡੀਗੜ੍ਹ ਦੇ ਉੱਤੋਂ ਚੀਫ ਇੰਜੀਨੀਅਰ ਸਾਹਿਬ ਵੀ ਆਏ ਸੀ, ਜਿਹੜੇ ਕੰਮਾਂ ਨੂੰ ਚੈੱਕ ਕਰਨ ਆਏ ਸੀ ਤੇ ਕੰਮ ਕੋਈ ਸਟਾਰਟ ਹੀ ਨਹੀਂ ਹੋਏ। ਉਹ ਵੀ ਡਿਪਾਰਟਮੈਂਟ ਵਾਲੇ ਸਾਡੇ ਐਮਈ ਬ੍ਰਾਂਚ ਦੇ ਸਾਰਿਆਂ ਨੂੰ ਕਹਿ ਕੇ ਗਏ ਨੇ ਕਿ ਤੁਸੀਂ ਕੰਮ ਸਟਾਰਟ ਨਹੀਂ ਕਰ ਰਹੇ, ਤੁਹਾਡੇ ਜਿਹੜੇ ਫੰਡ ਨੇ ਇਹ ਲੈਪਸ ਹੋ ਜਾਣੇ 31 ਮਾਰਚ ਨੂੰ। ਇਸ ਕਰਕੇ ਕੰਮ ਜਿਹੜੇ ਛੇਤੀ ਸਟਾਰਟ ਕਰਨੇ ਚਾਹੀਦੇ ਆ। ਐਮਐਲਏ ਸਾਹਿਬ, ਸਾਨੂੰ ਛੇਤੀ ਤੋਂ ਛੇਤੀ ਇਹਨਾਂ ਦੇ ਮਹੂਰਤ ਕਰੋ, ਤੁਹਾਡਾ ਟਾਈਮ ਨਹੀਂ ਲੱਗਣ ਡਿਆ, ਇੱਕ ਇੱਕ ਦਿਨ ਜਿਹੜਾ ਬੜਾ ਕੀਮਤੀ ਜਾਣ ਡਿਆ। ਤੇ ਜਿਹੜੀਆਂ ਬੜੀਆਂ ਜ਼ਰੂਰੀ ਸੜਕਾਂ ਨੇ, ਜਿੱਦਾਂ ਡੀਲੈਕਸ ਮੋੜ ਤੋਂ ਲੈ ਕੇ ਅਲੀਵਾਲ ਰੋਡ ਤੱਕ ਸੜਕ ਆ, ਉਹ ਬਹੁਤ ਹੀ ਟੁੱਟੀ ਆ, ਖਰਾਬ ਸੜਕ ਆ, ਉਹ ਸਾਰਿਆਂ ਨਾਲੋਂ ਪਹਿਲੋਂ ਸਾਨੂੰ ਸਟਾਰਟ ਕਰਨੀ ਚਾਹੀਦੀ। ਸਾਰੀਆਂ ਹੀ ਸੜਕਾਂ ਬੜੀ ਜ਼ਰੂਰੀ ਨੇ। ਅੱਠ ਸੜਕਾਂ ਨੇ, ਜਿਨ੍ਹਾਂ ਦੇ ਵਿੱਚ ਡੀਲੈਕਸ ਪੁਲੀ ਵਾਲੀ ਸੜਕ ਆ, ਦੂਜਾ ਡੇਰਾ ਰੋਡ ਤੇ ਪੁਲ ਦੇ ਥੱਲੇ ਦੋਵਾਂ ਪਾਸੇ ਤੇ, ਫਿਰ ਸਾਡੇ ਕਾਰਪੋਰੇਸ਼ਨ ਚੌਂਕ ਤੋਂ ਲੈ ਕੇ ਤੇ ਹਸਲੀ ਦੇ ਪੁਲ ਤੱਕ, ਫਿਰ ਸੁੱਖਾ ਸਿੰਘ ਮਹਿਤਾਬ ਸਿੰਘ ਚੌਂਕ ਤੋਂ ਲੈ ਕੇ ਤੇ ਕਾਹਨੂੰਵਾਨ ਰੋਡ ਤੱਕ, ਫਿਰ ਆਪਣਾ ਪੁਲਿਸ ਚੌਂਕੀ ਤੋਂ ਲੈ ਕੇ ਤੇ ਕੋਟ ਰੋਡ ਤੋਂ ਲੈ ਕੇ ਜਲੰਧਰ ਗੁਰਦਾਸਪੁਰ ਰੋਡ ਤੱਕ, ਫਿਰ ਮੁਰਗੀ ਮਹੱਲੇ ਫਾਟਕ ਤੋਂ ਲੈ ਕੇ ਦਾਣਾ ਮੰਡੀ ਤੱਕ, ਫਿਰ ਬਾਬਾ ਦਰਸ਼ਨ ਜੀ ਤੋਂ ਮੰਦਰ ਤੋਂ ਲੈ ਕੇ ਤੇ ਅਚਲੀ ਗੇਟ ਤੱਕ, ਫਿਰ ਹਸਲੀ ਦੇ ਪੁਲ ਤੋਂ ਲੈ ਕੇ ਤੇ ਬਾਈਪਾਸ ਤੱਕ। ਇਹ ਅੱਠ ਸੜਕਾਂ ਨੇ ਜਿਹੜੀਆਂ ਸਾਨੂੰ 27 ਕਰੋੜ ਰੁਪਈਆ ਸੈਂਟਰ ਦੀ ਅਸੈਸਮੈਂਟ ਗ੍ਰਾਂਟ ਤੋਂ ਆਇਆ ਸੀ ਤੇ ਇਹ ਦਿਨ ਦਿਨ ਲੇਟ ਕਰਦਿਆਂ ਕਰਦਿਆਂ ਅੱਜ ਮਹੀਨਾ ਹੋ ਗਿਆ ਵਰਕ ਆਰਡਰ ਦਿੱਤਿਆਂ, ਅਜੇ ਤੱਕ ਸਾਰੇ ਕੰਮ ਸਟਾਰਟ ਨਹੀਂ ਹੋਏ। ਦੋ ਕੰਮ ਸਟਾਰਟ ਕੀਤੇ ਨੇ ਜਿਹੜੇ ਕਿ ਬਾਅਦ ਚ ਵੀ ਹੋ ਸਕਦੇ ਸੀ ਤੇ ਕੋਈ ਐਸੀ ਗੱਲ ਨਹੀਂ। ਜਿਹੜੀਆਂ ਟੁੱਟੀਆਂ ਸੜਕਾਂ ਮੈਂ ਨਾ ਕਿ ਉਹ ਸਾਰਿਆਂ ਨਾਲੋਂ ਪਹਿਲਾਂ ਬਣਨੀਆਂ ਚਾਹੀਦੀਆਂ ਨੇ। ਤੇ ਐਮਐਲਏ ਸਾਹਿਬ ਨੇ ਸਿਰਫ ਇੱਕ ਸਿਆਸੀ ਲਾਹਾ ਲੈਣ ਵਾਸਤੇ ਦਿਨੋਂ ਦਿਨ ਆਪਣਾ ਦੱਸਣਾ ਕਿ ਮੈਂ ਕੰਮ ਸਟਾਰਟ ਕਰਾ ਰਿਹਾ, ਪਰ ਸਾਡਾ ਬਟਾਲੇ ਸ਼ਹਿਰ ਦਾ ਬਹੁਤ ਭਾਰੀ ਨੁਕਸਾਨ ਹੋਊਗਾ ਜੇ ਗ੍ਰਾਂਟ ਵਾਪਸ ਚਲ ਗਈ। ਤੇ ਕਾਰਪੋਰੇਸ਼ਨ ਨੇ ਸਾਰਿਆਂ ਨਾਲੋਂ ਪਹਿਲਾਂ ਐਸਟੀਮੇਟ ਲਾਉਣੇ ਸੀ, ਫਿਰ ਟੈਂਡਰ ਲਾਉਣੇ, ਹਾਊਸ ਨੇ ਪਾਸ ਕੀਤਾ, ਫਿਰ ਅਸੀਂ ਟੈਂਡਰ ਲਾਏ। ਉਸ ਤੋਂ ਬਾਅਦ ਚ ਲਾਸਟ ਦੇ ਉੱਤੇ ਐਫਐਂਡਸੀਸੀ ਦੀ ਸਾਡੀ ਕਮੇਟੀ ਨੇ ਇਹਨਾਂ ਨੂੰ ਵਰਕ ਆਰਡਰ ਦੇਣੇ ਹੁੰਦੇ ਆ, ਜਿਹੜੇ ਕਿ ਅਸੀਂ 12 ਤਰੀਕ ਨੂੰ ਦੇ ਦਿੱਤੇ ਸੀਗੇ ਤੇ 13-14 ਤਰੀਕ ਤੱਕ ਹੱਦ ਕੰਮ ਸਟਾਰਟ ਹੋਣੇ ਚਾਹੀਦੇ ਸੀ। ਵੇਖੋ, ਕਈ ਸੜਕਾਂ ਦੇ ਉੱਤੇ, ਜਿੱਦਾਂ ਡੀਲੈਕਸ ਪੁਲੀ ਦੇ ਉੱਤੇ ਅੱਜ 20-25 ਦਿਨ ਹੋ ਗਿਆ, ਠੇਕੇਦਾਰਾਂ ਨੇ ਪੱਥਰ ਵੀ ਲਾ ਕੇ ਰੱਖਿਆ, ਪਰ ਐਮਐਲਏ ਸਾਹਿਬ ਕੋਲ ਟਾਈਮ ਨਹੀਂ ਲੱਗ ਰਿਹਾ ਕਿ ਮੈਂ ਉਹਦੇ ਤੇ ਜਾ ਕੇ ਮਹੂਰਤ ਕਰਦਾ। ਮਹੂਰਤ ਵੀ ਸਿਰਫ ਇੱਕ ਪੋਲੀਟੀਕਲ ਸਟੰਟ ਆ ਕਿ ਜਾ ਕੇ ਉੱਥੇ ਕਹਿਣਾ ਜੀ ਮੈਂ ਕੰਮ ਸਟਾਰਟ ਕਰਾ ਰਿਹਾ, ਜਦੋਂ ਕਿ ਵੇਖੋ ਇਹ ਸਾਰੇ ਪ੍ਰੋਸੈਸ ਦੇ ਵਿੱਚ ਇਹਨਾਂ ਦੇ ਕਿਤੇ ਸਾਈਨਾਂ ਦੀ ਲੋੜ ਨਹੀਂ, ਕਿਸੇ ਕੰਮ ਦੀ ਜ਼ਰੂਰਤ ਨਹੀਂ, ਸਿਰਫ ਸਰਕਾਰ ਦਾ ਦਬਕਾ ਮਾਰ ਕੇ ਅਫਸਰਾਂ ਨੂੰ, ਠੇਕੇਦਾਰਾਂ ਨੂੰ ਕਿ ਨਹੀਂ ਵੀ ਜਿੰਨਾ ਚਿਰ ਮੈਂ ਮਹੂਰਤ ਨਹੀਂ ਕਰਦਾ, ਓਨਾ ਚਿਰ ਤੁਸੀਂ ਕੰਮ ਨਹੀਂ ਕਰਨਾ। ਚਲੋ ਤੁਸੀਂ ਇਹ ਵੀ ਕੰਮ ਕਰ ਲਓ, ਪਰ ਦਿਨ ਬਹੁਤ ਥੋੜ੍ਹੇ ਰਹਿ ਗਏ ਨੇ, ਜਿਹਦੀ ਵਜ੍ਹਾ ਦੇ ਨਾਲ ਸਰਕਾਰ ਨੇ ਸਾਡੀ ਗ੍ਰਾਂਟ ਜਿਹੜੀ ਹੈ ਲੈਪਸ ਹੋ ਜਾਣੀ 31 ਮਾਰਚ ਨੂੰ। ਤੇ ਦਿਨ ਵੇਖ ਲਓ ਕਿੰਨੇ ਰਹਿ ਗਏ ਨੇ ਤੇ ਕੰਮ ਜਿਹੜੇ ਬਹੁਤ ਜ਼ਿਆਦੇ ਆ, ਤੇ ਆਹ ਮਹੂਰਤ ਦੀ ਵਜ੍ਹਾ ਨਾਲ ਹੀ ਅੱਜ ਇੱਕ ਮਹੀਨਾ ਜਿਹੜਾ ਸਾਡਾ ਵੇਸਟ ਹੋ ਗਿਆ। ਤੇ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਆਪਣਾ ਇਹਨੂੰ ਛੇਤੀ ਤੋਂ ਛੇਤੀ, ਜੇ ਤੁਸੀਂ ਕਰਨਾ ਵੀ ਹੈ ਡਰਾਮਾ ਤੇ ਕਰ ਲਓ, ਪਰ ਕੰਮ ਤੇ ਛੇਤੀ ਸਟਾਰਟ ਕਰਾਓ।
ਮਹੂਰਤ ਤੇ ਸਿਰਫ ਇੱਕ ਪੋਲੀਟੀਕਲ ਡਰਾਮਾ ਹੈ, ਜਦੋਂ ਕਿ ਵਰਕ ਆਰਡਰ ਤੋਂ ਬਾਅਦ ਕਿਸੇ ਚੀਜ਼ ਦੀ ਜ਼ਰੂਰਤ ਨਹੀਂ। ਠੇਕੇਦਾਰ ਵੀ ਰੈਡੀ ਬੈਠੇ ਨੇ, ਇਹਨਾਂ ਦਾ ਪੱਥਰ ਕਹਿੰਦੇ ਨੇ, ਪੱਥਰ ਵੀ ਉਹਨਾਂ ਲਾ ਕੇ ਰੱਖਿਆ, ਪਰ ਇਹ ਪਤਾ ਨਹੀਂ ਕਿਹੜੀ ਵਜ੍ਹਾ ਨਾਲ ਉੱਥੇ ਜਾ ਕੇ ਮਹੂਰਤ ਨਹੀਂ ਕਰਦੇ ਤੇ ਉਹ ਡਰਦੇ ਵਿਚਾਰੇ ਮੁਲਾਜ਼ਮ ਵੀ ਆਂਹਦੇ ਨੇ ਕਿ ਅਸੀਂ ਕੀ ਕਰੀਏ। ਅੱਜ ਸਾਡੇ ਚੰਡੀਗੜ੍ਹੋਂ ਚੀਫ ਇੰਜੀਨੀਅਰ ਆਏ ਸੀਗੇ ਸਿਰਫ ਇਹ ਕੰਮ ਚੈੱਕ ਕਰਨ ਵਾਸਤੇ ਕਿ ਵੀ ਕੰਮ ਕਿਉਂ ਨਹੀਂ ਸਟਾਰਟ ਹੋ ਰਹੇ, ਤੇ ਫਿਰ ਉਹ ਵਿੱਚੋਂ ਗੱਲ ਨਿਕਲੀ ਜੀ ਐਮਐਲਏ ਸਾਹਿਬ ਆਂਹਦੇ ਮੈਂ ਮਹੂਰਤ ਕਰਾਂਗਾ, ਫਿਰ ਕੰਮ ਸਟਾਰਟ ਕਰਨੇ। ਗ੍ਰਾਂਟ ਆਈ ਪਈ ਆ, ਕੰਮ ਸਾਰਾ ਰੈਡੀ ਆ, ਵਰਕ ਆਰਡਰ ਕੱਟੇ ਗਏ ਨੇ, ਫਿਰ ਕਿਉਂ ਨਹੀਂ ਕੰਮ ਸਟਾਰਟ ਹੁੰਦੇ? ਠੇਕੇਦਾਰ ਤਿਆਰ ਨੇ। ਤੇ ਇਹਨਾਂ ਨੇ ਜਿਹੜਾ ਮਹੂਰਤ ਕੀਤੇ ਨੇ ਉਹ ਵੀ ਦੋ ਸੜਕਾਂ ਦੇ ਕੀਤੇ ਨੇ, ਜਿਹੜੇ ਕਿ ਬਾਅਦ ਚ ਵੀ ਹੋ ਜਾਂਦੇ ਤੇ ਕੋਈ ਗੱਲ ਨਹੀਂ। ਜਿਹੜੀਆਂ ਜ਼ਿਆਦੀਆਂ ਸੜਕਾਂ ਟੁੱਟੀਆਂ ਨੇ, ਮੈਂ ਸਮਝਦਾ ਕਿ ਉਹਨਾਂ ਨੂੰ ਪਹਿਲਾਂ ਸਟਾਰਟ ਕਰਾਉਣਾ ਚਾਹੀਦਾ। ਹੁਣ ਇੱਕ ਮਹੀਨਾ ਜਿਹੜਾ ਟਾਈਮ ਵੇਸਟ ਕੀਤਾ, ਸਿਰਫ ਮਹੂਰਤਾਂ ਨੇ ਸਾਡਾ ਇੱਕ ਮਹੀਨਾ ਟਾਈਮ ਵੇਸਟ ਕਰ ਦਿੱਤਾ। ਤੇ ਜੇ ਬਾਅਦ ਚ ਵੀ ਇਹ ਕਰਕੇ ਵੀ ਉਹਨਾਂ ਨੂੰ ਨਹੀਂ ਕਰਨ ਦਿੰਦੇ, ਇਹ ਤੇ ਫਿਰ ਤੁਹਾਡੇ ਸਾਹਮਣੇ ਹੀ ਹੈ ਕਿ ਬਟਾਲੇ ਦੇ ਦੋਖੀ ਨੇ, ਉਹਦੀ ਕੰਮ ਕਰਨ ਵਾਲੀ ਤੇ ਇਹਨਾਂ ਦੀ ਫਿਰ ਨੀਅਤ ਹੀ ਨਹੀਂ ਹੈਗੀ। ਨਹੀਂ ਕਰ ਰਿਹਾ ਸਾਡੇ ਵੱਲੋਂ ਤੇ ਵੇਖੋ ਵਰਕ ਆਰਡਰ ਤੱਕ ਅਖੀਰ ਹੁੰਦਾ, ਸਾਰਾ ਕੰਮ ਤੇ ਕਾਰਪੋਰੇਸ਼ਨ ਦਾ। ਕਾਰਪੋਰੇਸ਼ਨ ਨੇ ਵੇਖੋ ਐਸਟੀਮੇਟ ਲਾਉਣ ਤੋਂ ਬਾਅਦ ਹਾਊਸ ਨੇ ਪਾਸ ਕਰਨੇ ਹੁੰਦੇ, ਹਾਊਸ ਤੋਂ ਬਾਅਦ ਚੰਡੀਗੜ੍ਹੋਂ ਪਾਸ ਹੋਣੇ ਹੁੰਦੇ ਨੇ, ਫਿਰ ਉਹ ਤੋਂ ਬਾਅਦ ਅਸੀਂ ਟੈਂਡਰ ਲਾਉਣਾ ਸੀਗਾ, ਟੈਂਡਰ ਲਾਉਣ ਤੋਂ ਬਾਅਦ ਫਿਰ ਅਸੀਂ ਵਰਕ ਆਰਡਰ ਕੱਟਣਾ, ਉਹ ਵੀ ਅਸੀਂ ਵਰਕ ਆਰਡਰ ਕੱਟੇ ਨੂੰ ਅੱਜ ਇੱਕ ਪੂਰਾ ਮਹੀਨਾ ਹੋ ਗਿਆ। ਤੇ ਉਹਦਾ ਕਾਰਨ ਤੇ ਇਹ ਨਾ ਕਿ ਉਹਨਾਂ ਨੂੰ ਜਦੋਂ ਮੈਂ ਪੁੱਛਦਾ ਤੇ ਚੰਡੀਗੜ੍ਹ ਵਾਲਿਆਂ ਵੀ ਅੱਜ ਚੀਫ ਇੰਜੀਨੀਅਰ ਭੇਜਿਆ ਤੇ ਉਹਨਾਂ ਵੀ ਇਹੀ ਜਵਾਬ ਦਿੱਤਾ ਜੀ ਮਹੂਰਤ ਨਹੀਂ ਹੋ ਰਹੇ। ਵੇਖੋ ਉੱਥੇ ਵੇਖੋ ਪੱਥਰ ਲੱਗੇ ਆ, ਅੱਜ 20 ਦਿਨ ਤੇ ਮੇਰੇ ਖਿਆਲ ਹੋ ਗਏ ਆ ਉੱਥੇ ਪੱਥਰ ਲੱਗੇ ਨੂੰ, ਤੇ ਉਹਦਾ ਕਾਰਨ ਕੀ ਹੈ, ਕਿਉਂ ਨਹੀਂ ਕੰਮ ਸਟਾਰਟ ਹੁੰਦਾ? ਮੈਂ ਠੇਕੇਦਾਰਾਂ ਨੂੰ ਰੋਜ਼ ਪੁੱਛਦਾ, ਮੈਂ ਆਪਣੇ ਐਕਸੀਅਨ ਸਾਹਿਬ ਨੂੰ, ਐਸਡੀਓ ਸਾਹਿਬ ਨੂੰ, ਸਾਰਿਆਂ ਨੂੰ ਪੁੱਛਦਾ ਵੀ ਕੰਮ ਨਹੀਂ ਸਟਾਰਟ ਹੁੰਦੇ। ਉਹ ਰੋਜ਼ ਮੈਨੂੰ ਇੱਕ ਹੀ ਗੱਲ ਦੱਸਦੇ ਆ ਜੀ ਐਮਐਲਏ ਸਾਹਿਬ ਦਾ ਟਾਈਮ ਨਹੀਂ ਲੱਗਾ, ਅਜੇ ਮਹੂਰਤ ਨਹੀਂ ਹੋਏ। ਤੇ ਮਹੂਰਤ ਤੋਂ ਸਿਵਾ ਹੋਰ ਕੋਈ ਤੰਗੀ ਨਹੀਂ ਹੈਗੀ। ਕੰਮ ਸਾਡੇ ਕਾਰਪੋਰੇਸ਼ਨ ਦੇ ਨੇ, ਕਾਰਪੋਰੇਸ਼ਨ ਦਾ ਹੀ ਮਹੂਰਤ ਹੋਣਾ ਚਾਹੀਦਾ। ਪੱਥਰ ਵੀ ਜਿਹੜਾ ਆ ਮੇਅਰ ਦਾ, ਕੌਂਸਲਰ ਦਾ ਤੇ ਸਾਡੇ ਇੰਜੀਨੀਅਰ ਵਿੰਗ ਦਾ ਨਾਂ ਲਿਖਣੇ ਚਾਹੀਦੇ ਆ। ਪਰ ਅਸੀਂ ਤੇ ਉਹ ਇਹਨਾਂ ਨੂੰ ਆਹੁੰਦੇ ਆ ਕਿ ਟਾਈਮ ਹਰਜ ਨਾ ਕਰੋ, ਪੈਸੇ ਖਰਾਬ ਨਾ ਕਰੋ। ਜਦੋਂ ਅਸੀਂ ਕੰਮ ਕਰਾਵਾਂਗੇ ਲੋਕਾਂ ਨੂੰ ਖੁਦ ਹੀ ਪਤਾ ਲੱਗ ਜਾਣਾ ਕਿ ਕੌਣ ਕੰਮ ਕਰਾ ਰਿਹਾ। ਸਮਝਿਆ, ਸਾਰੇ ਹਾਊਸ ਨੇ ਫੈਸਲਾ ਕੀਤਾ ਕਿ ਜਿਹੜੀਆਂ ਸੜਕਾਂ ਨੇ ਇਹ ਚੰਗੀਆਂ ਹੋਣੀਆਂ ਬਹੁਤ ਜ਼ਰੂਰਤ ਨੇ। ਇਹ ਅਸੀਂ ਸਾਰੀਆਂ ਜਿਹੜੀਆਂ ਰਹਿੰਦੀਆਂ ਸੜਕਾਂ ਸੀ ਉਹਨਾਂ ਨੂੰ ਅਸੀਂ ਪਾਸ ਕਰਕੇ ਤੇ ਟੈਂਡਰ ਲਾ ਕੇ ਵਰਕ ਆਰਡਰ ਕੱਟ ਦਿੱਤੇ ਨੇ। ਤੁਸੀਂ ਇਹ 8-10 ਸੜਕਾਂ ਬਣ ਲੈਣ ਦਿਓ, ਤੁਸੀਂ ਵੇਖੋ ਸ਼ਹਿਰ 'ਚ ਕੋਈ ਤੁਹਾਨੂੰ ਮਾੜੀ ਸੜਕ ਨਜ਼ਰ ਨਹੀਂ ਆਊਗੀ। ਇੱਕ ਹੋਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੇ ਕੋਲ ਐਮਡੀਐਫ ਫੰਡ ਹੁੰਦਾ, ਮਿਊਨਿਸਪਲ ਡਿਪਾਰਟਮੈਂਟ ਦਾ ਫੰਡ ਹੁੰਦਾ, ਉਹਦੇ ਲਈ ਵੀ ਸਾਨੂੰ ਸਰਕਾਰ ਨੇ ਭੇਜਿਆ ਸੀਗਾ ਕਿ ਤੁਸੀਂ 5 ਕਰੋੜ ਦੇ ਕੋਈ ਕੰਮ ਕਰਾ ਲਓ, ਅਸੀਂ ਤੁਹਾਨੂੰ ਗ੍ਰਾਂਟ ਭੇਜ ਦੇਵਾਂਗੇ। ਉਹ ਅਸੀਂ ਜਿਹੜੀ ਸ਼ਹਿਰ ਦੀ ਸਰਕਲ ਰੋਡ ਆ ਉਹਦਾ ਐਸਟੀਮੇਟ ਲਾ ਕੇ ਭੇਜਿਆ, ਟੈਂਡਰ ਲਾ ਕੇ ਬਾਅਦ ਚ ਉਹਦਾ ਵੀ ਅਸੀਂ ਵਰਕ ਆਰਡਰ ਕੱਟ ਦਿੱਤਾ। ਉਹ ਵੀ ਜਿਹੜਾ ਕੰਮ ਆ ਮਹੂਰਤ ਹੱਥੋਂ ਖਲੋਤਾ ਪਿਆ। ਉਹ ਕੰਮ ਹੈਗਾ ਸਾਡਾ ਕੋਈ 5 ਕੁ ਕਰੋੜ ਦਾ। ਤੇ ਸਰਕਲ ਰੋਡ ਵੀ ਸਾਰੀ ਜਿਹੜੀ ਆ ਆਰਐਮਸੀ ਦੀ ਬਣ ਜੇ ਤੇ ਤੁਸੀਂ ਵੇਖੋ ਸ਼ਹਿਰ ਜਿਹੜਾ ਸਾਰਾ ਹੀ ਸੀਮੈਂਟ ਦੀਆਂ ਸੜਕਾਂ ਨਾਲ ਭਰ ਜੇਗਾ ਤੇ ਸਾਨੂੰ ਕੋਈ 20-30 ਸਾਲ ਜਿਹੜਾ ਸੜਕਾਂ ਵੱਲ ਵੇਖਣ ਦੀ ਜ਼ਰੂਰਤ ਨਹੀਂ ਪਏਗੀ।
ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣਾ ਆ, ਜਿੰਨੇ ਵੀ ਅਸੀਂ ਵਰਕ ਆਰਡਰ ਕੱਟੇ ਨੇ, ਹੁਣ 72 ਕਰੋੜ ਦੇ ਕੱਟੇ ਸੀਗੇ, ਜਿਹਦੇ ਚੋਂ 45 ਕਰੋੜ ਦੇ ਅਸੀਂ ਐਮਸੀ ਫੰਡ ਚੋਂ ਕੱਟੇ ਸੀਗੇ, 27 ਕਰੋੜ ਦੇ ਅਸੀਂ ਸੈਂਟਰ ਗ੍ਰਾਂਟ ਚੋਂ ਕੱਟੇ। ਉਹਦੇ ਚੋਂ ਵੀ ਮੈਂ ਟੈਂਡਰ ਹੋਣ ਤੋਂ ਬਾਅਦ ਵਰਕ ਆਰਡਰ ਕੱਟਣ ਲੱਗਿਆ, ਮੈਂ ਠੇਕੇਦਾਰਾਂ ਨਾਲ ਗੱਲਬਾਤ ਕਰਕੇ ਜਿਹੜਾ 3 ਕਰੋੜ ਰੁਪਈਆ ਆ ਕਾਰਪੋਰੇਸ਼ਨ ਨੂੰ ਬਚਾ ਕੇ ਦਿੱਤਾ। ਉਹਨਾਂ ਕੋਲੋਂ ਮੈਂ 3% ਹੋਰ ਲੈਸ ਕਰਾਈ ਤੇ ਉਹਨਾਂ ਨਾਲ ਹੀ ਸਾਨੂੰ 3 ਕਰੋੜ ਰੁਪਈਆ ਲਗਭਗ ਜਿਹੜਾ ਕਾਰਪੋਰੇਸ਼ਨ ਨੂੰ ਬਚਤ ਹੋਈ ਆ।